ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਪੰਜਾਬ ਦੇ ਵਿੱਚ ਵੱਡਾ ਸੜਕ ਹਾਦਸਾ ਹੁੰਦਾ ਹੈ। ਦੱਸਦੇ ਕਿ ਤਿੰਨ ਗੱਡੀਆਂ ਨੇ ਜਿਹੜੀਆਂ ਸੜਕ ਹਾਦਸੇ ਦਾ ਸ਼ਿਕਾਰ ਹੋ ਜਾਂਦੀਆਂ ਨੇ, ਹਾਦਸਾਗ੍ਰਸਤ ਹੋ ਜਾਂਦੀਆਂ ਨੇ। ਦੱਸਦੇ ਕਿ ਤਿੰਨਾਂ ਗੱਡੀਆਂ ਦੀ ਆਪਸ ਦੇ ਵਿੱਚ ਭਿਆਨਕ ਟੱਕਰ ਹੁੰਦੀ ਹੈ ਤੇ ਟੱਕਰ ਇੰਨੀ ਕੁ ਜ਼ਿਆਦਾ ਜ਼ੋਰਦਾਰ ਹੁੰਦੀ ਹੈ ਕਿ ਕਿੰਨੇ ਕਿਲੋਮੀਟਰਾਂ ਤੱਕ ਹੈ ਜਿਹੜਾ ਆਵਾਜ਼ ਸੁਣਾਈ ਦਿੰਦੀ ਹੈ, ਖੜਕਾ ਸੁਣਾਈ ਦਿੰਦਾ। ਤੇ ਇਸ ਦੇ ਨਾਲ ਤੁਹਾਨੂੰ ਇਹ ਜਾਣਕਾਰੀ ਜ਼ਰੂਰ ਦੇ ਦਿੰਦੇ ਹਾਂ ਕਿ 8 ਲੋਕ ਨੇ ਜਿਹੜੇ ਇਸ ਹਾਦਸੇ ਦੇ ਵਿੱਚ ਜ਼ਖਮੀ ਹੋਏ ਨੇ ਔਰ 3 ਲੋਕਾਂ ਦੀ ਜਾਨ ਚਲੀ ਜਾਂਦੀ ਹੈ। ਦੱਸਦੀ ਕਿ ਇੱਕ ਲੜਕੀ ਹੈ ਜਿਹੜੀ ਮੌਕੇ ਤੇ ਹੀ ਉਸਦੀ ਮੌਤ ਹੋ ਜਾਂਦੀ ਹੈ, ਜਿਹੜੀ ਕਿ ਸੜਕ ਕ੍ਰਾਸ ਕਰ ਰਹੀ ਸੀ ਜਿਸ ਵੇਲੇ ਹਾਦਸਾ ਵਾਪਰਦਾ। ਔਰ ਉਸ ਤੋਂ ਬਾਅਦ ਜਿਹੜੇ ਵਿਅਕਤੀ ਜ਼ਖਮੀ ਹੁੰਦੇ ਨੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਹੈ, ਫਸਟ ਏਡ ਦਿੱਤੀ ਜਾਂਦੀ ਹੈ, ਪਰ ਹਸਪਤਾਲ ਦੇ ਵਿੱਚ ਪਹੁੰਚਦੇ ਹੀ ਇੱਕ ਲੜਕਾ ਤੇ ਇੱਕ ਲੜਕੀ ਦੇ ਵੱਲੋਂ ਦਮ ਤੋੜ ਦਿੱਤਾ ਜਾਂਦਾ ਹੈ। ਜੀ ਹਾਂ, ਤਿੰਨ ਗੱਡੀਆਂ ਦੀ ਆਪਸ ਦੇ ਵਿੱਚ ਭਿਆਨਕ ਟੱਕਰ ਹੁੰਦੀ ਹੈ ਤੇ ਟੱਕਰ ਇੰਨੀ ਕੁ ਜ਼ਿਆਦਾ ਭਿਆਨਕ ਸੀ ਕਿ ਗੱਡੀਆਂ ਦੇ ਪਰਖੱਚੇ ਤੱਕ ਉੱਡ ਜਾਂਦੇ ਨੇ। ਜੀ ਹਾਂ, ਗੱਡੀ ਚਕਨਾਚੂਰ ਹੋ ਜਾਂਦੀ ਹੈ ਔਰ ਇਸ ਦੇ ਨਾਲ ਹੀ ਤਿੰਨ ਲੋਕਾਂ ਦੇ ਇਸ ਹਾਦਸੇ ਦੇ ਵਿੱਚ ਜਾਨ ਚਲੀ ਜਾਂਦੀ ਹੈ ਔਰ 8 ਲੋਕ ਨੇ ਜਿਹੜੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸੇ ਜਾ ਰਹੇ ਨੇ। ਤਾਂ ਆਓ ਇੱਕ ਵਾਰ ਮੌਕੇ ਦੀਆਂ ਤਸਵੀਰਾਂ ਤੇ ਝਾਤ ਮਾਰ ਲੈਂਦੇ ਹਾਂ।
ਕੱਲ ਡੀਏਵੀ ਯੂਨੀਵਰਸਿਟੀ ਲਾਗੇ ਐਕਸੀਡੈਂਟ ਹੋਇਆ ਸੀ, ਜਿਸ ਵਿੱਚ ਗੱਡੀਆਂ ਆਪਸ ਵਿੱਚ ਲੱਗੀਆਂ ਸੀ, ਜਿਨ੍ਹਾਂ 'ਚ ਕੱਲ ਇੱਕ ਦਲਬੀਰ ਕੌਰ ਵਾਸੀ ਦੌਲਤਪੁਰ ਦੀ ਕੱਲ ਮੌਕੇ ਤੇ ਹੀ ਡੈਥ ਹੋ ਗਈ ਸੀ ਤੇ ਲਵਪ੍ਰੀਤ ਤੇ ਗੁਰਮੁਖ ਸਿੰਘ ਨੂੰ ਆਪਣੇ ਕੈਪੀਟਲ ਹਸਪਤਾਲ ਦਾਖਲ ਕਰਵਾਇਆ ਸੀ ਤੇ ਕੱਲ ਉਹਨੂੰ ਆਪਣੇ ਗੁਰਮੁਖ ਸਿੰਘ ਨੂੰ ਰੈਫਰ ਕਰ ਦਿੱਤਾ ਉੱਥੋਂ, ਜਿਸ ਦੀ ਰਸਤੇ 'ਚ ਆਉਂਦੇ ਅੱਜ ਮੌਤ ਹੋ ਗਈ ਤੇ ਉਸ ਤੋਂ ਬਾਅਦ ਲਵਪ੍ਰੀਤ ਕੌਰ ਦੀ ਡੈਥ ਹੋ ਗਈ। ਇੱਕ ਡੈਥ ਕੱਲ ਹੋ ਗਈ ਤੇ ਦੋ ਅੱਜ ਹੋ ਗਈਆਂ। ਐਕਸੀਡੈਂਟ ਕੁੱਲ ਤਿੰਨ ਮੌਤਾਂ ਹੋ ਗਈਆਂ। ਲਵਪ੍ਰੀਤ ਸੀ ਜੋ ਕੰਧਾਲਾ ਗੁਰੂ ਥਾਣਾ ਭੋਗਪੁਰ ਦੀ ਰਹਿਣ ਵਾਲੀ ਸੀ ਤੇ ਗੁਰਮੁਖ ਸਿੰਘ ਜਿਹੜਾ ਸੀ ਉਹ ਸੁਲਨੜ ਕਲਾਂ ਨੂਰਮਹਿਲ ਦਾ ਰਹਿਣ ਵਾਲਾ ਸੀ।
ਗੁੜੀਆ ਪੜ੍ਹਦੀ ਡੀਏਵੀ ਯੂਨੀਵਰਸਿਟੀ, ਉਹਨਾਂ ਦਾ ਕੱਲ੍ਹ ਐਕਸੀਡੈਂਟ ਹੋਇਆ।
ਕੀ ਨਾਮ ਕੀ ਸੀਗਾ ਉਹਦਾ ਕੁੜੀ ਦਾ?
ਗੁੜੀਆ ਦਾ ਨਾਮ ਲਵਪ੍ਰੀਤ ਸੀ।
ਕਿੰਨੀ ਏਜ ਕਿੰਨੀ ਹੈ ਕੁੜੀ ਦੀ?
ਏਜ 18 ਸਾਲ।
ਕਿਹੜੀ ਕਲਾਸ ਦੀ ਸੀ?
ਸਰ MLT course ਕਰਦੀ ਜੀ ਡੀਏਵੀ ਯੂਨੀਵਰਸਿਟੀ।
ਤੇ ਕਿੱਥੇ ਆ ਰਹੇ, ਕਿੱਥੇ ਜਾ ਰਹੇ?
ਕਿੱਥੇ ਆ ਰਹੇ ਸੀ, ਕਿੱਥੇ ਜਾ ਰਹੇ ਸੀਗੇ?
ਇਹ ਨਾ ਡੀਏਵੀ ਯੂਨੀਵਰਸਿਟੀ ਜਿੱਦਾਂ ਹੀ ਨਿਕਲੇ ਆ ਤੇ ਰੋਡ ਕ੍ਰਾਸਿੰਗ ਕਰਨ ਲੱਗੇ ਤੇ
ਇਹ ਗੱਡੀ 'ਚ ਸੀਗੇ?
ਇਹ ਗੱਡੀ ਦੇ ਵਿੱਚ ਸੀ?
ਪੈਦਲ ਸੀ।
ਪੈਦਲ ਸੀਗੇ।
ਸਾਡੇ ਕੱਲ ਪਿੰਡ ਦੇ ਮੁੰਡੇ ਦੀ ਇੱਕ ਗੁਰਮੁਖ ਸਿੰਘ ਦੀ ਡੈਥ ਹੋ ਗਈ ਆ। ਆਪਣੇ ਯੂਨੀਵਰਸਿਟੀ ਡੀਏਵੀ ਕਾਲਜ ਯੂਨੀਵਰਸਿਟੀ ਦੇ ਲਾਗੇ ਵੱਡਾ ਐਕਸੀਡੈਂਟ ਹੋਇਆ ਸੀ, ਜਿਹਦੇ ਵਿੱਚ ਗੁਰਮੁਖ ਸਿੰਘ ਦੀ ਡੈਥ ਜਦੋਂ ਇਹਨੂੰ ਆਪਣੇ ਕੈਪੀਟਲ ਹਸਪਤਾਲ 'ਚ ਦਾਖਲ ਕਰਾਇਆ, ਉਸ ਤੋਂ ਬਾਅਦ ਅਸੀਂ ਰੈਫਰ ਕਰਾ ਕੇ ਉੱਥੋਂ ਕਪੂਰ ਹਸਪੀਟਲ ਲੈ ਕੇ ਜਾ ਰਹੇ ਸੀ, ਜਿਹੜਾ ਰਸਤੇ ਵਿੱਚ ਇਹਦੀ ਡੈਥ ਹੋ ਗਈ, ਉਹ ਪੂਰੇ ਹੋ ਗਏ ਆ। ਬੜਾ ਗਰੀਬ ਪਰਿਵਾਰ ਸੀ।
ਸਰ, ਕਿੰਨੀ ਕੁ ਏਜ ਹੈ ਇਹਦੀ ਲੜਕੇ ਦੀ?
ਇਹਦੀ 19-20 ਸਾਲ ਉਮਰ ਹੋਣੀ ਆ ਜੀ।
ਤੇ ਇਹ ਗੱਡੀਆਂ ਦੇ ਵਿੱਚ ਨਾਲ ਹੋਰ ਕੌਣ ਕੌਣ ਸੀਗਾ?
ਇੱਕ ਹੋਰ ਸਾਡੇ ਪਿੰਡ ਦਾ ਮੁੰਡਾ ਸੀਗਾ ਬਸ, ਤਾਂ ਉਹਦੀ ਇਹਨਾਂ ਦੋਵਾਂ ਦਾ ਮੈਨੂੰ ਪਤਾ ਹੈ ਜਿੰਨਾ ਕੁ, ਤੇ ਬਾਕੀ ਮੈਂ ਤਾਂ ਹੁਣ ਪਹੁੰਚਿਆ ਸਵੇਰੇ ਇੱਥੇ।
ਸਰ, ਅਗਲੀ ਕਾਰਵਾਈ ਜਿਹੜੀ ਹੈ ਬਣਦੀ ਕਾਰਵਾਈ ਅੱਗੇ ਤੁਸੀਂ ਇਹਦਾ ਮਾਮਲਾ ਵਗੈਰਾ ਅੱਗੇ ਪੁਲਿਸ ਨੂੰ ਇਨਫੋਰਮ ਕੀਤਾ?
ਹਾਂਜੀ, ਪੁਲਿਸ ਨੂੰ ਇਨਫੋਰਮ ਆ, ਪੁਲਿਸ ਕੋਲ ਕੇਸ ਹੈਗਾ ਜੀ ਇਹਦਾ। ਬਾਕੀ ਜੋ ਚੱਲਦੀ ਕਾਰਵਾਈ ਹੋਊਗੀ ਅੱਗੇ ਉਹ ਕੋਰਟ 'ਚ ਹੋਊਗੀ।